ਹੋ ਗਈ ਸ਼ੁਰੂ? ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਸੂਟ ਪੇਂਟ ਕਰਦੇ ਹਾਂ ਜੀ। ਤੇ ਆਪਣੇ ਕੋਲੇ ਮਸਲੀਨ ਦਾ ਫੈਬਰਿਕ ਆ, ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ। ਆਪਣਾ ਉਹ ਛਾਪ ਕੇ ਰੱਖੇ ਨੂੰ ਕਾਫੀ ਦਿਨ ਹੋ ਗਏ ਸੀ, ਆਪਣਾ ਟਾਈਮ ਹੀ ਨਹੀਂ ਸੀ ਲੱਗਿਆ। ਤੇ ਅੱਜ ਆਪਾਂ ਇਹ ਤੇ ਪੇਂਟ ਕਰਦੇ ਹਾਂ। ਵੀਡੀਓ ਕਰਕੇ ਸਵਾਰ ਕੇ ਬਣਾ ਦੇ।
ਹੂੰ।
ਘੇਰਾ ਇੱਕ ਮਿੰਟ ਦੀ ਬਣਾ ਕੇ।
ਕਿੰਨੇ ਦੀ?
ਇੱਕ ਦੀ। ਸੂਟ ਜਦੋਂ ਸਾਰਾ ਤਿਆਰ ਹੋ ਗਿਆ, ਤੁਹਾਨੂੰ ਵਿਖਾਵਾਂਗੇ। ਬਾਕੀ ਹਲੇ ਆਪਾਂ ਕਰ ਰਹੇ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਬਲੌਗ ਵੀ ਸ਼ੇਅਰ ਕਰਦੇ ਹਾਂ। ਫਿਰ ਕਈ ਪੁੱਛ ਲੈਂਦੇ। ਅੱਜ ਸਾਰੇ ਮੀਂਹ ਪਿਆ ਯਾਰ, ਹਨਾ? ਸੋ ਕਿਉ ਮੰਦਾ ਆਖੀਐ, ਚਿਤ ਜਨਮੈ ਰਾਜਾਨ। 15-16 ਇੰਚ ਤਾਂ ਲੀੜਾ ਆ ਜਾਂਦਾ ਇੱਕ ਵਾਰੀ ਨੂੰ, ਘੇਰਾ ਉਹ ਕਈ ਵਾਰ 20-22 ਇੰਚ ਹੀ ਹੁੰਦਾ ਹਨਾ। ਬਾਂਹ ਤਾਂ ਆ ਜਾਂਦੀ ਸੈੱਟ। ਚਲ ਕੋਈ ਨਹੀਂ, ਘੇਰਾ ਦੋ ਵਾਰੀ ਚ ਲੈ ਜਾਂਦੇ।
ਬਾਂਹ ਕਰ ਲਈ ਜੀ ਆਪਾਂ ਤਿਆਰ ਤੇ ਹੁਣ ਆਪਾਂ ਘੇਰਾ ਕੱਸੀ ਜਾਂਦੇ ਹਾਂ। ਫਿਰ ਘੇਰੇ ਤੇ ਕਰਦੇ ਹਾਂ। ਇਹ ਸੂਟ ਦਾ ਕੰਮ ਨਿਬੇੜਾਂਗੇ ਕਾਫੀ। ਹਾਂਜੀ, ਤੇ ਆਪਾਂ ਸੂਟ ਕਰ ਲਿਆ ਤਕਰੀਬਨ ਤਕਰੀਬਨ ਤਿਆਰ, ਥੋੜ੍ਹਾ ਜਿਹਾ ਰਹਿ ਗਿਆ। ਤੇ ਉਹ ਹੁਣ ਫਿਰ ਰੋਟੀ ਬਣਾਉਣੀ ਸੀ, ਮੈਂ ਛੱਡਤਾ, ਸਵੇਰੇ ਕਰ ਲਾਂਗੇ। ਬਾਕੀ ਠੀਕ ਠਾਕ ਹੈ ਜੀ, ਹੈ ਨਾ। ਤੇ ਕੱਲ੍ਹ ਨੂੰ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਜਿਹੜਾ ਰਹਿ ਗਿਆ। ਤੇ ਹੁਣ ਆਪਾਂ ਜਾਂਦੇ ਸੀ ਘਰ ਨੂੰ, ਰੋਟੀ ਬਣਾਉਣੇ ਆ ਜਾ ਕੇ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਹਨਾ। ਹਾਂਜੀ, ਸੂਟ ਤਕਰੀਬਨ ਤਕਰੀਬਨ ਹੋ ਗਿਆ ਪੂਰਾ ਤੇ ਥੋੜ੍ਹਾ ਹੀ ਰਹਿ ਗਿਆ। ਤੇ ਹੁਣ ਆਪਾਂ ਜਾਂਦੇ ਸੀ ਘਰੇ। ਤੇ ਤੁਸੀਂ ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵੀਲ ਚੇਅਰ ਤੇ ਬੈਠੇ ਹਾਂ। ਅੱਜ ਥੋੜ੍ਹਾ ਮੌਸਮ ਕੂਲ ਹੋਣ ਕਰਕੇ ਨਾ ਤੇ ਗੋਡੇ 'ਚ ਦਰਦ ਬਹੁਤ ਹੋਈ ਜਾਂਦਾ ਸੀਗਾ ਤੇ ਫਿਰ ਮੈਂ ਕਿਹਾ ਚੱਲ ਵੀਲ ਚੇਅਰ ਤੇ ਲੈ ਕੇ ਜਾਓ ਮੈਨੂੰ ਘਰੇ, ਤੁਰਿਆ ਨਹੀਂ ਜਾਂਦਾ। ਹੋਰ ਵਧੀਆ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਤੇ ਸਭ ਦੇ ਸੁਪਨੇ ਪੂਰੇ ਕਰੇ ਜੀ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਚਲੋ ਠੀਕ ਹੈ ਜੀ, ਫਿਰ ਓਕੇ ਬਾਏ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ।